ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ, ਪੰਜਾਬ ਸਰਕਾਰ ਦੇ ਵੱਲੋਂ ਦੋ ਵੱਡੇ ਫੈਸਲੇ ਕੀਤੇ ਜਾ ਸਕਦੇ ਨੇ, ਉਹ ਫੈਸਲੇ ਕਿਹੜੇ ਹੋ ਸਕਦੇ ਨੇ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ, ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੈ। ਤਨਖਾਹੀਆ ਕਰਾਰ ਕਰਨ ਦਾ ਕਾਰਨ ਕੀ ਰਿਹਾ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿਚਕਾਰ ਹੀ ਇੱਕ ਹੋਰ ਵੀਡੀਓ ਵਾਇਰਲ ਹੋਈ ਹੈ, ਜਿਹਨੇ ਸਰਕਾਰ ਦੇ ਉੱਪਰ ਕਈ ਹੋਰ ਨਵੇਂ ਸਵਾਲ ਖੜੇ ਕਰ ਦਿੱਤੇ ਨੇ। ਨਾਲ ਹੀ ਗੱਲਬਾਤ ਕਰਾਂਗੇ ਕਿ ਫਗਵਾੜਾ ਵਿਖੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਇੱਕ ਲੜਕੀ ਮਿਲੀ ਆ, ਉਹਦੇ ਵੱਲੋਂ ਕੀ ਕਿਹਾ ਗਿਆ। ਤੁਹਾਨੂੰ ਸਾਰੀਆਂ ਖਬਰਾਂ ਦੇ ਉੱਪਰ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਸਾਡੀ ਅੱਜ ਦੀ ਪਹਿਲੀ ਖਬਰ ਪੰਜਾਬ ਸਰਕਾਰ ਦੇ ਨਾਲ ਜੁੜੀ ਹੋਈ ਹੈ। ਦਰਅਸਲ ਪੰਜਾਬ ਸਰਕਾਰ 10 ਅਤੇ 11 ਜੁਲਾਈ 2025 ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾ ਸਕਦੀ ਹੈ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਮਵਾਰ ਨੂੰ, ਯਾਨੀ ਕਿ 7 ਜੁਲਾਈ ਨੂੰ ਸਵੇਰੇ 10:30 ਵਜੇ ਕੈਬਨਿਟ ਮੀਟਿੰਗ ਬੁਲਾਈ ਹੈ, ਜੋ ਉਹਨਾਂ ਦੇ ਘਰ ਦੇ ਉੱਤੇ ਹੋਏਗੀ। ਇਸ ਮੀਟਿੰਗ ਦੇ ਵਿੱਚ ਦੋ ਵੱਡੇ ਮੁੱਦਿਆਂ ਤੇ ਫੈਸਲੇ ਲਏ ਜਾ ਸਕਦੇ ਨੇ, ਜਿਸ ਦੇ ਵਿੱਚ ਬੇਅਦਬੀ ਵਿਰੁੱਧ ਸਖਤ ਕਾਨੂੰਨ, ਯਾਨੀ ਕਿ ਇੱਕ ਅਜਿਹਾ ਕਾਨੂੰਨ ਲਿਆਂਦਾ ਜਾਏਗਾ ਜੋ ਧਾਰਮਿਕ ਗ੍ਰੰਥਾਂ ਅਤੇ ਆਸਥਾ ਦੇ ਅਪਮਾਨ ਦੇ ਲਈ ਸਖਤ ਸਜ਼ਾ ਦੇਵੇਗਾ, ਅਤੇ ਦੂਸਰਾ ਨਸ਼ਾ ਤਸਕਰੀ ਤੇ ਸਖਤ ਕਾਰਵਾਈ, ਯਾਨੀ ਕਿ ਨਸ਼ੇ ਦੀ ਸਮੱਸਿਆ ਨੂੰ ਰੋਕਣ ਦੇ ਲਈ ਸਖਤ ਫੈਸਲੇ ਲਏ ਜਾ ਸਕਦੇ ਨੇ। ਵਿਰੋਧੀ ਧਿਰ ਇਹਨਾਂ ਦੋਵਾਂ ਮੁੱਦਿਆਂ ਤੇ ਪੰਜਾਬ ਸਰਕਾਰ ਤੇ ਲਗਾਤਾਰ ਹਮਲਾ ਕਰ ਰਹੀ ਹੈ। ਹੁਣ ਸਰਕਾਰ ਠੋਸ ਕਦਮ ਚੁੱਕਣ ਦੀ ਤਿਆਰੀ ਇਹਨਾਂ ਮਾਮਲਿਆਂ ਤੇ ਕਰ ਰਹੀ ਹੈ। ਡਰੱਗ ਮਾਫੀਆ ਤੇ ਵੀ ਸਖਤੀ ਸਰਕਾਰ ਦੇ ਵੱਲੋਂ ਆਉਣ ਵਾਲੇ ਟਾਈਮ ਤੇ ਹੋਰ ਕੀਤੀ ਜਾਏਗੀ। ਪੰਜਾਬ ਦੇ ਵਿੱਚ ਨਸ਼ਾ ਮੁਕਤ ਪੰਜਾਬ ਮੁਹਿੰਮ ਦੇ ਅਗਲੇ ਪੜਾਅ ਦੇ ਵਿੱਚ ਨਸ਼ਾ ਛੁਡਾਊ ਕਲੀਨਿਕ ਖੋਲ੍ਹਣ, ਮੁੜ ਵਸੇਬੇ ਤੇ ਧਿਆਨ ਕੇਂਦਰਿਤ ਕਰਨ ਅਤੇ ਨਸ਼ਾ ਤਸਕਰੀ ਨੂੰ ਰੋਕਣ ਦੇ ਲਈ ਕਾਨੂੰਨ ਦੇ ਵਿੱਚ ਸਖਤ ਨਿਯਮ ਲਿਆਂਦੇ ਜਾ ਸਕਦੇ ਨੇ। ਇਸ ਸਮੇਂ ਸਰਕਾਰ ਨਸ਼ੇ ਦੀ ਲਤ ਨੂੰ ਰੋਕਣ ਦੇ ਲਈ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਨ ਦੇ ਵਿੱਚ ਰੁੱਝੀ ਹੋਈ ਹੈ। ਪਰ ਅਰਸ਼ਦੀਪ ਕਲੇਰ, ਜੇ ਤੁਸੀਂ ਅਕਾਲੀ ਦਲ ਦੇ ਆਗੂ ਦੀ ਗੱਲ ਕਰੋ, ਕਿਉਂਕਿ ਅਕਾਲੀ ਦਲ ਦੇ ਵੱਲੋਂ ਇਸ ਚੀਜ਼ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਜਿਹੜੇ ਕਾਨੂੰਨ ਲਿਆਉਣ ਦੀ ਗੱਲ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਤੇ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ, ਤੇ ਇਸ ਬਿਆਨ ਤੋਂ ਬਾਅਦ, ਇਸ ਚਰਚਾ ਤੋਂ ਬਾਅਦ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਨੇ ਕਿਹਾ ਹੈ ਕਿ ਬੇਅਦਬੀ ਕਾਨੂੰਨ ਅਸੀਂ ਪਹਿਲਾਂ ਹੀ ਬਣਾ ਚੁੱਕੇ ਹਾਂ। ਹੋਰ ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਤੇ ਬੇਅਦਬੀ ਦੇ ਕੇਸਾਂ ਦੇ ਵਿੱਚ ਜਲਦੀ ਇਨਸਾਫ, ਇਹ ਹਰ ਇੱਕ ਪੰਜਾਬੀ, ਹਰ ਇੱਕ ਨਾਨਕ ਨਾਮ ਲੇਵਾ ਦੇਸ਼ ਵਿਦੇਸ਼ 'ਚ ਕਿਤੇ ਵੀ ਬੈਠੇ ਨੇ, ਉਹ ਇਸ ਗੱਲ ਦੀ ਮੰਗ ਕਰਦੇ ਨੇ ਤੇ ਹਰ ਰੋਜ਼ ਉਹ ਅਰਦਾਸ ਕਰਦੇ ਨੇ ਕਿ ਛੇਤੀ ਇਹ ਦੋਸ਼ੀਆਂ ਨੂੰ ਸਜ਼ਾਵਾਂ ਹੋਣ ਤੇ ਗੁਰੂ ਸਾਹਿਬਾਨਾਂ ਦੀ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਇਹ ਰੋਕੀ ਜਾਵੇ।
ਪਰ ਮੰਦਭਾਗੀ ਗੱਲ ਇਹ ਹੈ ਕਿ ਇਸ ਵਿਸ਼ੇ ਤੇ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਨੇ ਰੱਜ ਕੇ ਸਿਆਸਤ ਕੀਤੀ, ਇਹਨੂੰ ਰੱਜ ਕੇ ਇੱਕ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ, ਪਰ ਇਹਦੇ 'ਚ ਹੋਇਆ ਤਾਂ ਕੁਝ ਨਹੀਂ। ਅੱਜ ਆਮ ਆਦਮੀ ਪਾਰਟੀ ਨੇ ਸਵੇਰ ਦਾ ਇਹ ਰੌਲਾ ਪਾਇਆ ਕਿ ਜੀ ਅਸੀਂ ਵਿਸ਼ੇਸ਼ ਇਜਲਾਸ ਬੁਲਾ ਰਹੇ ਹਾਂ, ਅਸੀਂ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲੈ ਕੇ ਆ ਰਹੇ ਹਾਂ ਤੇ ਪੰਜਾਬ 'ਚ ਪਹਿਲੀ ਵਾਰੀ ਹੋ ਰਿਹਾ। ਮੈਂ ਯਾਦ ਕਰਾਉਣਾ ਚਾਹੁੰਦਾ ਕਿ 2016 ਦੀ ਮਾਰਚ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇਹ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲਿਆ ਚੁੱਕੀ ਹੈ। IPC ਤੇ CRPC, ਜਿਹੜੀ ਕਿ ਹੁਣ BNS ਬਣ ਗਈ ਹੈ, ਇਹਦੇ 'ਚ ਅਮੈਂਡਮੈਂਟ ਦਾ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਸੀ। 295A ਜਿਹੜਾ IPC ਦਾ, ਉਹਨੂੰ 295 AA ਕਰਕੇ 2 ਸਾਲ ਤੋਂ 10 ਸਾਲ ਤੱਕ ਦੀ ਸਜ਼ਾ ਦੀ ਤਫਤੀਸ਼ ਉਹ 'ਚ ਰੱਖੀ ਗਈ ਸੀ ਤੇ ਦੂਸਰਾ CRPC amendment bill ਵੀ ਲਿਆਂਦਾ ਗਿਆ ਸੀ। ਇਹ ਦੋਨੋਂ ਬਿੱਲ ਪੰਜਾਬ ਦੀ ਵਿਧਾਨ ਸਭਾ ਨੇ ਪਾਸ ਕਰਕੇ 2016 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਇਹ ਕੇਂਦਰ ਨੂੰ ਭੇਜੇ ਸੀ। ਉਸ ਤੋਂ ਬਾਅਦ ਸਰਕਾਰ ਬਦਲੀ, ਪੰਜਾਬ 'ਚ ਕਾਂਗਰਸ ਦੀ ਸਰਕਾਰ ਆਈ ਤੇ ਦੋਨੋਂ ਬਿੱਲ ਕੇਂਦਰ ਨੇ ਕਿਸੇ ਸੁਝਾਵਾਂ ਲਈ ਜਾਂ ਅਮੈਂਡਮੈਂਟ ਲਈ ਦੁਬਾਰਾ ਪੰਜਾਬ ਦੀ ਸਰਕਾਰ ਨੂੰ ਵਾਪਸ ਕੀਤੇ ਤੇ ਕਾਂਗਰਸ ਦੀ ਸਰਕਾਰ ਜਿਹੜੀ ਬੇਅਦਬੀਆਂ ਦੇ ਨਾਂ ਤੇ ਉਰੇ ਸਰਕਾਰ ਦੇ ਵਿੱਚ ਆਈ ਸੀ, ਜਿਨ੍ਹਾਂ ਦੇ ਆਪਣੇ ਰਾਜ 'ਚ 175 ਬੇਅਦਬੀ ਹੋਈ, ਉਹਨਾਂ ਨੇ ਮੁੜ ਕੇ ਕਦੇ ਬਿੱਲ ਕੇਂਦਰ ਨੂੰ ਭੇਜਿਆ ਹੀ ਨਹੀਂ। ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਲਗਾਤਾਰ ਤੁਹਾਡੇ ਰਾਜ 'ਚ ਵੀ ਬੇਅਦਬੀਆਂ ਹੋ ਰਹੀਆਂ ਨੇ, ਕੱਲਾ ਇਸ ਵਿਸ਼ੇ ਤੇ ਸਿਆਸਤ ਤਾਂ ਨਹੀਂ ਹੋਣੀ ਚਾਹੀਦੀ। ਸਾਰੇ ਚਾਹੁੰਦੇ ਆ ਕਿ ਦੋਸ਼ੀਆਂ ਨੂੰ ਸਜ਼ਾਵਾਂ ਹੋਣ, ਸਾਰੇ ਚਾਹੁੰਦੇ ਆ ਕਿ ਬੇਅਦਬੀ ਕੇਸਾਂ ਦੇ ਵਿੱਚ ਇਨਸਾਫ ਹੋਵੇ, ਪਰ ਜਦੋਂ ਆਏ ਦਿਨ ਆਮ ਆਦਮੀ ਪਾਰਟੀ ਦੇ ਰਾਜ 'ਚ ਬੇਅਦਬੀਆਂ ਹੁੰਦੀਆਂ ਨੇ ਤਾਂ ਉਦੋਂ ਕਹਿ ਦਿੱਤਾ ਜਾਂਦਾ ਕਿ ਇਹ ਤਾਂ ਮੰਦਬੁੱਧੀ ਨੇ। ਉਹਨਾਂ ਦੇ ਖਿਲਾਫ ਕੀ ਐਕਸ਼ਨ ਲਿਆ? ਸੌਦਾ ਸਾਧ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਆਪਣੇ ਸਾਰੇ ਕੇਸ ਪੰਜਾਬ ਤੋਂ ਬਾਹਰ ਟਰਾਂਸਫਰ ਕਰਾ ਗਿਆ ਤੇ ਪੰਜਾਬ ਸਰਕਾਰ ਵਿਸ਼ਵਾਸ ਹੀ ਨਹੀਂ ਦਵਾ ਪਾਈ ਸੁਪਰੀਮ ਕੋਰਟ 'ਚ ਕਿ ਜੀ ਅਸੀਂ ਫ੍ਰੀ ਤੇ ਫੇਅਰ ਟ੍ਰਾਇਲ ਚਲਾ ਦਾਂਗੇ, ਤੇ ਅਸੀਂ ਕਿੱਥੇ ਖੜੇ? ਸੋ ਐਸੇ ਜਿਹੜੇ ਸੰਜੀਦਾ ਮਸਲੇ ਨੇ, ਇਹ ਸੰਜੀਦਾ ਮਸਲਿਆਂ ਤੇ ਇਕੱਲੀ ਸਿਆਸਤ ਨਾ ਕੀਤੀ ਜਾਵੇ। ਇਹ ਕਾਨੂੰਨ ਪੰਜਾਬ ਦੀ ਵਿਧਾਨ ਸਭਾ 2016 ਦੇ ਵਿੱਚ ਪਾਸ ਕਰ ਚੁੱਕੀ ਹੈ, ਉਹ ਖਰੜੇ ਤਿਆਰ ਨੇ। ਉਹ ਖਰੜਿਆਂ ਦੇ ਵਿੱਚ ਜਿਹੜੀਆਂ ਜ਼ਰੂਰੀ ਸੋਧਾਂ ਅੱਜ ਕੇਂਦਰ ਸਰਕਾਰ ਚਾਹੁੰਦੀ ਹੈ ਜਾਂ ਤੁਸੀਂ ਸਮਝਦੇ ਹੋ ਕਿ ਠੀਕ ਹੈ, ਉਹ ਕਰਕੇ ਭੇਜਣੀਆਂ ਜਲਦ ਤੋਂ ਜਲਦ ਚਾਹੀਦੀਆਂ ਨੇ। ਕੱਲਾ ਵਿਧਾਨ ਸਭਾ ਇਜਲਾਸ ਤੱਕ ਹੀ ਇਹ ਸੀਮਤ ਨਾ ਰਹਿ ਜੇ, ਇਹ ਕੇਂਦਰ ਤੋਂ ਪਾਸ ਕਰਾ ਕੇ ਕਾਨੂੰਨ ਲਾਗੂ ਹੋਣਾ ਚਾਹੀਦਾ ਤਾਂ ਕਿ ਕਿਸੇ ਦੀ ਜੁਰਅਤ ਨਾ ਹੋਵੇ ਕਿ ਉਹ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਬਾਰੇ ਸੋਚ ਵੀ ਸਕੇ।
ਅਗਲੀ ਖਬਰ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ ਲੈ ਕੇ ਇੱਕ ਨਵਾਂ ਫੈਸਲਾ ਸੁਣਾਇਆ ਹੈ, ਨਵਾਂ ਆਦੇਸ਼ ਦਿੱਤਾ ਗਿਆ। ਦਰਅਸਲ ਤਖਤ ਸ੍ਰੀ ਹਰਮੰਦਰ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਦੀ ਵਿਸ਼ੇਸ਼ ਇਕੱਤਰਤਾ ਹੋਈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਫੈਸਲੇ ਦੇ ਵਿੱਚ ਪੰਜ ਪਿਆਰਿਆਂ ਨੇ ਕਿਹਾ ਕਿ 21 ਮਈ 2025 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਜਥੇਦਾਰ ਟੇਕ ਸਿੰਘ ਨੇ ਸਿਆਸਤ ਤੋਂ ਪ੍ਰੇਰਿਤ ਹੋਏ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਦੇ ਵੱਲੋਂ ਜਾਰੀ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਦੇ ਮਰਿਆਦਾ, ਸੰਵਿਧਾਨ ਅਤੇ ਉਪ ਨਿਯਮ ਨੂੰ ਚੁਣੌਤੀ ਦਿੰਦੇ ਹੋਏ ਇੱਥੋਂ ਦੇ ਪ੍ਰਬੰਧਕ ਕਮੇਟੀ ਦੇ ਅਧਿਕਾਰ ਅਤੇ ਸ਼ਕਤੀ ਦੇ ਵਿੱਚ ਦਖਲ ਅੰਦਾਜ਼ੀ ਕਰਕੇ ਉਸ ਦੇ ਨਿਰਣੇ, ਯਾਨੀ ਕਿ 9 ਅਤੇ 10 ਮਈ 2023 ਦੀ ਇਕੱਤਰਤਾ ਦੇ ਵਿੱਚ ਲਏ ਗਏ ਫੈਸਲੇ ਦੇ ਖਿਲਾਫ ਜਾ ਕੇ ਗੈਰ ਸੰਵਿਧਾਨਕ, ਗੈਰ ਸਿਧਾਂਤਕ ਆਦੇਸ਼ ਜਾਰੀ ਕਰ ਦਿੱਤਾ। ਇਸ ਪੂਰੇ ਘਟਨਾਕ੍ਰਮ ਦੇ ਵਿੱਚ ਤੁਹਾਡੀ ਦਖਲ ਅੰਦਾਜ਼ੀ ਅਤੇ ਸਾਜ਼ਿਸ਼ਕਰਤਾ ਦੇ ਰੂਪ ਦੇ ਵਿੱਚ ਸ਼ਾਮਲ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਸੀ, ਜਿਸ ਕਰਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘਾਂ ਨੇ 21 ਮਈ ਅਤੇ 1 ਜੂਨ ਨੂੰ 10-10 ਦਿਨਾਂ ਦਾ ਸਮਾਂ ਦੇ ਕੇ ਤੁਹਾਨੂੰ ਆਪਣਾ ਪੱਖ ਰੱਖਣ ਦੇ ਲਈ ਦੋ ਵਾਰ ਮੌਕਾ ਦਿੱਤਾ। ਇਹ ਸੁਖਬੀਰ ਬਾਦਲ ਨੂੰ ਜੋ ਪੰਜ ਪਿਆਰਿਆਂ ਨੇ ਹੁਕਮ ਸੁਣਾਏ ਸੀ, ਅਸੀਂ ਉਹ ਪੜ੍ਹ ਕੇ ਤੁਹਾਨੂੰ ਸੁਣਾ ਰਹੇ ਹਾਂ, ਪਰ ਤੁਸੀਂ ਪੇਸ਼ ਨਹੀਂ ਹੋਏ। ਤੀਸਰੀ ਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੇਨਤੀ ਤੇ 15 ਜੂਨ ਨੂੰ 20 ਦਿਨ ਦਾ ਹੋਰ ਸਮਾਂ ਦਿੱਤਾ ਗਿਆ, ਪਰ ਫਿਰ ਵੀ ਤੁਸੀਂ ਪੇਸ਼ ਨਹੀਂ ਹੋਏ। ਇਸ ਤੋਂ ਸਪਸ਼ਟ ਲੱਗਦਾ ਹੈ ਕਿ ਤੁਸੀਂ ਉਪਰੋਕਤ ਘਟਨਾਕ੍ਰਮ ਦੇ ਵਿੱਚ ਸ਼ਾਮਲ ਹੋ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਜਿਹੜੇ ਨੇ, ਉਹ ਸਿੰਘ ਸਾਹਿਬਾਨਾਂ ਦੇ ਵੱਲੋਂ ਹੋਏ ਆਦੇਸ਼ ਨੂੰ ਅਣਦੇਖੀ ਕਰਨ ਦੇ ਦੋਸ਼ੀ ਮੰਨਦੇ ਹੋਏ ਸੁਖਬੀਰ ਬਾਦਲ ਨੂੰ ਤਨਖਾਹੀਆ ਐਲਾਨ ਕੀਤਾ ਜਾਂਦਾ ਹੈ। ਇਹ ਆਦੇਸ਼ ਜਿਹੜਾ ਅੱਜ ਜਾਰੀ ਹੋਇਆ ਹੈ ਤਖਤ ਸ੍ਰੀ ਪਟਨਾ ਸਾਹਿਬ ਦੇ ਵੱਲੋਂ, ਪੰਜ ਪਿਆਰਿਆਂ ਦੇ ਵੱਲੋਂ। ਇਸ ਫੈਸਲੇ ਦੇ ਵਿੱਚ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਵਿੱਚ ਜਥੇਦਾਰ ਭਾਈ ਬਲਦੇਵ ਸਿੰਘ, ਭਾਈ ਦਲੀਪ ਸਿੰਘ, ਭਾਈ ਗੁਰਦਿਆਲ ਸਿੰਘ, ਭਾਈ ਪਰਸ਼ੂਰਾਮ ਸਿੰਘ ਅਤੇ ਭਾਈ ਅਮਰਜੀਤ ਸਿੰਘ ਸ਼ਾਮਲ ਰਹੇ ਨੇ। ਜਦੋਂ ਸੁਖਬੀਰ ਬਾਦਲ ਨੂੰ ਲੈ ਕੇ ਇਹ ਫੈਸਲਾ ਆਇਆ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦਾ ਪ੍ਰਤੀਕਰਮ ਸਾਹਮਣੇ ਆਇਆ। ਉਹਨਾਂ ਨੇ ਸੁਖਬੀਰ ਬਾਦਲ ਤੇ ਕਾਰਵਾਈ ਦਾ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੂੰ ਕਿਹਾ ਹੈ ਕਿ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਟਨਾ ਸਾਹਿਬ ਵਿਖੇ ਪੰਜ ਪਿਆਰਿਆਂ ਨੂੰ ਇਕੱਤਰਤਾ ਕਰਕੇ ਸੁਖਬੀਰ ਬਾਦਲ ਨੂੰ ਪੰਥ ਚੋਂ ਛੇਕਣ ਦਾ ਕੋਈ ਵੀ ਅਧਿਕਾਰ ਨਹੀਂ ਹੈ। ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਪੰਥਕ ਮਾਮਲਿਆਂ ਸੰਬੰਧੀ ਕਾਰਵਾਈ ਦੇ ਅਧਿਕਾਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੀ ਨੇ ਅਤੇ ਉਹਨਾਂ ਕਿਹਾ ਕਿ ਪਟਨਾ ਸਾਹਿਬ ਵਿਖੇ ਪੰਜਾਂ ਪਿਆਰਿਆਂ ਨੇ ਸੁਖਬੀਰ ਬਾਦਲ ਨੂੰ ਪੰਥ ਚੋਂ ਛੇਕਣ ਦੀ ਜਿਹੜੀ ਕਾਰਵਾਈ ਕੀਤੀ ਹੈ, ਉਹ ਮਾਇਨੇ ਨਹੀਂ ਰੱਖਦੀ, ਕਿਉਂਕਿ ਉਹ ਕਾਰਵਾਈ ਕਰਨ ਦਾ ਅਧਿਕਾਰ ਉਹਨਾਂ ਦੇ ਕੋਲ ਨਹੀਂ ਹੈ। ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਇਹ ਸਾਰਾ ਮਾਮਲਾ ਕੀ ਮੋੜ ਲਏਗਾ, ਉਹ ਦੇਖਣਾ ਹੋਵੇਗਾ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਔਰ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤੀ ਗਈ ਮੁਹਿੰਮ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਦੀ, ਆਏ ਦਿਨ ਹੀ ਕੋਈ ਨਾ ਕੋਈ ਵੀਡੀਓ ਆਂਦੀ ਹੈ ਔਰ ਉਸ ਸਾਰੀ ਮੁਹਿੰਮ ਦੀ ਤੁਸੀਂ ਕਹੋ ਫੂਕ ਕੱਢ ਦਿੰਦੀ ਹੈ ਜਾਂ ਫਿਰ ਉਹਦੀ ਜਿਹੜੀ ਛਵੀ ਦੇ ਉੱਪਰ ਇੱਕ ਸਵਾਲ ਖੜ੍ਹਾ ਕਰ ਦਿੰਦੀ ਹੈ। ਉੱਥੇ ਗੱਲ ਜੇਕਰ ਹੁਸ਼ਿਆਰਪੁਰ ਦੀ ਕੀਤੀ ਜਾਵੇ ਤਾਂ ਜੋ ਹੁਸ਼ਿਆਰਪੁਰ ਦੇ ਸਿਵਲ ਹਸਪੀਟਲ ਦੇ ਵਿੱਚ ਇੱਕ ਨਸ਼ੇੜੀ ਝੂਲਦਾ ਹੋਇਆ, ਉਹਦੀ ਅੱਜ ਸਵੇਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਉਸ ਵੀਡੀਓ ਨੂੰ ਅਸੀਂ ਤੁਹਾਨੂੰ ਦਿਖਾ ਵੀ ਰਹੇ ਹਾਂ। ਇਹ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਜਿਹੜਾ ਨਸ਼ੇ ਦੀ ਹਾਲਤ ਦੇ ਵਿੱਚ ਝੂਲਦਾ ਹੋਇਆ ਨਜ਼ਰ ਆ ਰਿਹਾ। ਇਹ ਵੀਡੀਓ ਸਿਵਲ ਸਰਜਨ ਆਫਿਸ ਦੇ ਬਾਹਰ ਦੀ ਹੈ ਹੁਸ਼ਿਆਰਪੁਰ ਤੋਂ, ਔਰ ਜਿੱਥੇ ਕਿ ਇੱਕ ਨਸ਼ੇੜੀ ਦੇ ਵੱਲੋਂ ਇਸ ਕਦਰ ਨਸ਼ਾ ਕੀਤਾ ਹੋਇਆ ਕਿ ਉਸ ਵੱਲੋਂ ਆਪਣੇ ਪੈਰਾਂ ਦੇ ਉੱਤੇ ਵੀ ਖੜਿਆ ਨਹੀਂ ਜਾ ਰਿਹਾ। ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਵਿਰੋਧੀਆਂ ਦੇ ਵੱਲੋਂ ਸਰਕਾਰ ਤੋਂ ਸਵਾਲ ਪੁੱਛੇ ਜਾ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਸਰਕਾਰ ਦੇ ਵੱਲੋਂ ਚਲਾਈ ਗਈ ਸੀ, ਉਸ ਦੇ ਚੱਲਣ ਦੇ ਬਾਵਜੂਦ ਵੀ ਨੌਜਵਾਨ ਕਿਸ ਤਰੀਕੇ ਨਾਲ ਸੜਕਾਂ ਦੇ ਉੱਪਰ ਨਸ਼ੇ ਦੀ ਹਾਲਤ ਦੇ ਵਿੱਚ ਝੂਲਦੇ ਹੋਏ ਨਜ਼ਰ ਆ ਰਹੇ ਨੇ। ਅਗਲੀ ਖਬਰ ਫਗਵਾੜਾ ਦੇ ਨਾਲ ਜੁੜੀ ਹੋਈ ਹੈ। ਦਰਅਸਲ ਫਗਵਾੜਾ ਦੇ ਵਿੱਚ ਬੇਹੋਸ਼ੀ ਦੀ ਹਾਲਤ ਦੇ ਵਿੱਚ ਇੱਕ ਲੜਕੀ ਮਿਲੀ ਔਰ ਉਸ ਦੇ ਕੋਲ ਇੱਕ ਸੁਸਾਈਡ ਨੋਟ ਵੀ ਉਹਦੇ ਕੋਲੋਂ ਬਰਾਮਦ ਕੀਤਾ ਗਿਆ ਹੈ। ਲੜਕੀ ਦੀ ਹਾਲਤ ਬਹੁਤ ਗੰਭੀਰ ਰੂਪ ਦੇ ਨਾਲ ਉਹ ਜ਼ਖਮੀ ਹਾਲਤ ਦੇ ਵਿੱਚ ਮਿਲੀ ਹੈ ਔਰ ਰਾਹਗੀਰਾਂ ਦੇ ਵੱਲੋਂ ਪੁਲਿਸ ਨੂੰ ਉਸ ਦੇ ਬਾਰੇ ਦੇਖ ਕੇ ਸੂਚਿਤ ਕੀਤਾ ਗਿਆ ਔਰ ਪੁਲਿਸ ਨੇ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਫਗਵਾੜਾ ਦੇ ਵਿੱਚ ਪਲਾਹੀ ਰੋਡ ਉੱਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਲੜਕੀ ਮਿਲੀ ਅਤੇ ਉਹਦੇ ਗਲ ਅਤੇ ਬਾਂਹ ਦੇ ਉੱਤੇ ਕੱਟ ਦੇ ਨਿਸ਼ਾਨ ਲੱਗੇ ਹੋਏ ਸੀ। ਇਸ ਮੌਕੇ ਦੇ ਉੱਪਰ ਲੜਕੀ ਦੇ ਵੱਲੋਂ ਕੀ ਕਿਹਾ ਗਿਆ ਹੈ ਔਰ ਜਿਹੜੇ ਅਫਸਰ ਡਿਊਟੀ ਦੇ ਉੱਤੇ ਮੌਜੂਦ ਸੀ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ, ਤੁਹਾਨੂੰ ਸੁਣਾਉਂਦੇ ਹਾਂ।
पहले चार चौकी रहती थी, वहाँ से फिर कुछ प्रॉब्लम घर वाला मार उड़ के निकाल दिया। कोई मेरा बात नहीं सुना एक बार भी वहाँ पे, वो मार के निकाल दिया। उसके बाद और कोई रखा था अपने घर में बंद करके 3 महीने तक।
बंद करके रखा था आपको? किसने रखा था?
3 महीने तक बंद करके रख लिया इस्तेमाल करके, और उसके बाद पंचायती बैठा के मुझे पे आरोप लगा के मुझे निकाल दिया गया।
नहीं, मारा किसने आपको?
मैं खुद मारी उसके बंदे। मैं बोली तू मेरा ज़िंदगी बर्बाद किया है, तू लोग भी मेरा ज़िंदगी सवार जैसे किया है। तो उसकी फैमिली उल्टा मुझ पे इल्ज़ाम लगवाती है, उसके बंदे धमकी देते हैं कि मार के फेंक देंगे, ये करेंगे वो करेंगे।
कौन है लड़का जिसने ज़िंदगी बर्बाद की आपकी?
साहिल खान नाम है उसका।
कहाँ का रहने वाला है वो?
श्यामनगर।
श्यामनगर।
पिछली बार भी ऐसे हुआ तो उसकी फैमिली उसे भगा दी थी।
हाँ।
वो बार बार मुझे बोलता है, मैं अपनी फैमिली पर नहीं मान रहा, मैं बर्बाद किया, मैं निभा दूँ।
आपकी शादी हुई उससे? क्या लगता वो आपका?
ਪਲਾਈ ਰੋਡ ਤੇ ਕੁੜੀ ਨਾ ਡਿੱਗੀ ਪਈ ਸੀਗੀ। ਉਹਦੇ ਮਤਲਬ ਵੀ ਹੱਥ 'ਤੇ ਮਤਲਬ ਕਿ ਬਲੇਡ ਬਲੂਡ ਮਾਰਿਆ ਹੋਇਆ ਸੀਗਾ ਅਤੇ ਉਹਦੇ ਨਾਲ ਸੁਸਾਈਡ ਨੋਟ ਜਿਹਾ ਰੱਖਿਆ ਹੋਇਆ ਸੀਗਾ। ਅਤੇ ਮੈਂ ਕਿਤੇ ਬਾਹਰ ਗਿਆ ਸੀ ਅਤੇ ਮੇਰੇ ਉੱਥੇ ਸਟਾਫ ਮੈਂਬਰ ਸੀਗੇ ਅਤੇ ਉਹਨਾਂ ਨੇ ਜਦੋਂ ਰੋਡ ਤੋਂ ਚੱਕ ਕੇ ਉਹਨੂੰ ਸਾਈਡ 'ਤੇ ਪਾਇਆ ਤਾਂ ਉਹਨਾਂ ਨੇ ਮੈਨੂੰ ਕਾਲ ਕੀਤੀ। ਫਿਰ ਮੈਂ ਕੰਟਰੋਲ ਰੂਮ ਤੋਂ ਕਾਲ ਕੀਤੀ ਪੁਲਿਸ ਵਾਲਿਆਂ ਨੂੰ, ਜਸਪਾਲ ਸਰ ਹੁਣੀ ਆਏ, ਉਹਨਾਂ ਨੂੰ ਚੱਕ ਕੇ ਫਸਟ ਏਡ ਲਈ ਪਹਿਲਾਂ ਉੱਥੇ ਫਸਟ ਏਡ ਸਾਹਮਣੇ ਮੈਡੀਕਲ ਸ਼ੋਪ ਆ, ਕੈਮਿਸਟ ਦੀ ਸ਼ੋਪ ਆ, ਸੋਰੀ ਕਲੀਨਿਕ ਆ, ਉੱਥੇ ਥੋੜ੍ਹਾ ਜਿਹਾ ਫਸਟ ਏਡ ਦਵਾ ਕੇ ਅਤੇ ਉਹਨਾਂ ਨੂੰ ਸਿਵਲ ਹੋਸਪਿਟਲ ਜਨਾਬ ਉਹਨਾਂ ਦੇ ਨਾਲ ਲਿਆਂਦਾ। ਪਰ ਉਹਦੀ ਪਤਾ ਨਹੀਂ ਭਾਜੀ ਕਿੱਥੇ ਦੀ ਹਲੇ, ਮਤਲਬ ਜਨਾਬ ਹੁਣੀ ਦੇਖੂਗੇ ਹੁਣ ਕਿੱਥੇ ਦੀ ਆ, ਅਜੇ ਤੱਕ ਤਾਂ ਕੋਈ ਪਤਾ ਨਹੀਂ ਚੱਲ ਪਾ ਰਿਹਾ।
ਤੇ ਪਤਾ ਲੱਗਾ ਭਾਜੀ ਕਿੱਥੇ ਦੀ ਹੈ ਕੁੜੀ ਇਹ?
ਸਰ, ਇਹਦੇ ਕੋਈ ਕਾਪੀ ਵੀ ਲੱਭੀ ਆ ਜਿਹਦੇ ਵਿੱਚ ਕੁਝ ਲਿਖਿਆ ਸੀਗਾ?
ਹਾਂਜੀ ਭਾਜੀ, ਕਾਪੀ ਆ।
ਕੀ ਲਿਖਿਆ ਸੀਗਾ ਉਹਦੇ ਵਿੱਚ?
ਮੇਰਾ ਨਾਮ ਲక్ష్ਮੀ ਹੈ, ਕੋਈ ਦੋ ਚਾਰ ਨਾਮ ਵਿੱਚ ਲਿਖੇ ਸੀਗੇ ਉਹਨੇ ਕਿ ਮੈਨੂੰ ਉਹਨਾਂ ਕਰਕੇ ਮੈਂ ਸੁਸਾਈਡ ਵਗੈਰਾ ਕਰ ਰਹੀ ਹਾਂ।
ਹਾਂਜੀ। ਇਹ ਕੁੜੀ ਨੂੰ ਪਹਿਲਾਂ ਵੀ ਦੇਖਿਆ ਸੀ ਕਿਤੇ ਆਪਣੇ ਉੱਥੇ?
ਨਹੀਂ ਭਾਜੀ, ਅਸੀਂ ਨਹੀਂ ਦੇਖਿਆ ਅੱਜ ਤੱਕ ਦੇਖਿਆ।
ਭਾਜੀ ਕੀ ਲੱਗਦਾ ਇਹਨੇ ਖਾਧਾ ਪੀਤਾ ਕੁਛ ਜਾਂ ਕੀ ਮਾਰਿਆ ਕੋਈ ਆਪਣੇ?
ਇਹਦੇ ਲਿਫਾਫੇ ਵਿੱਚ ਭਾਜੀ ਕੋਈ ਫਰਨੈਲ ਦੀਆਂ ਗੋਲੀਆਂ ਵਗੈਰਾ ਅਤੇ ਕੋਈ ਕੈਂਚੀ ਵਗੈਰਾ ਮਿਲੀ ਹੈ ਭਾਜੀ, ਉਹ ਜਨਾਬ ਉਹਨਾਂ ਨੂੰ ਅਸੀਂ ਫੜਾਤੀ ਹੈ।
ਤੇ ਕਿੰਨੀ ਕੁ ਉਮਰ ਦੀ ਹੋਊਗੀ ਕੁੜੀ, ਕੋਈ ਅੰਦਾਜ਼ਾ?
ਅੰਦਾਜ਼ਾ ਕੀ ਕਹਿ ਸਕਦੇ ਭਾਜੀ, ਹੋਣੀ ਮਤਲਬ 25-30 ਸਾਲ ਦੀ ਤਾਂ ਹੋਣੀ ਤਕਰੀਬਨ ਭਾਜੀ।
ਨਹੀਂ, ਇੱਕ ਬਾਂਹ ਤੇ ਵੀ ਟੱਕ ਲੱਗਾ, ਇੱਕ ਗਲੇ ਤੇ ਵੀ ਟੱਕ ਲੱਗਾ।
ਹਾਂਜੀ।
ਕੀ ਲੱਗਦਾ ਇਹਨੇ ਕੈਂਚੀ ਵਗੈਰਾ ਮਾਰੀ ਆਪਣੇ ਇਸ?
ਇਹ ਰੱਬ ਜਾਣੇ ਕੀ ਮਾਰਿਆ ਹੋਣਾ, ਮਤਲਬ ਉਹਦੇ ਖੂਨ ਨਾਲ ਲੱਥਪੱਥ ਸੀ ਜੀ। ਅਤੇ ਅਸੀਂ ਕਿਹਾ ਵੀ ਚਲੋ ਅਸੀਂ ਫਰਾਟਾ ਫਰੂਟਾ ਉੱਥੇ ਲਾ ਕੇ ਇਹਨੂੰ ਉੱਥੇ ਲੰਮੇ ਪਾਇਆ ਹੈ ਨਾ ਸਾਈਡ 'ਤੇ, ਅਤੇ ਅਸੀਂ ਜਨਾਬ ਉਹਨਾਂ ਨੂੰ ਫੋਨ ਕੀਤਾ ਇਮੀਡੀਏਟਲੀ।
ਤੇ ਕੰਡੀਸ਼ਨ ਕਿੱਦਾਂ ਹੁਣ ਕੁੜੀ ਦੀ?
ਠੀਕ ਹੈ ਕਹਿੰਦੇ, ਮਤਲਬ ਵੀ ਡਾਕਟਰ ਸਾਹਿਬ ਕਹਿ ਰਹੇ ਹੁਣ ਥੋੜ੍ਹਾ ਫਰਕ ਹੈ ਅੱਗੇ ਨਾਲੋਂ, ਖਤਰੇ ਤੋਂ ਬਾਹਰ ਆ ਕਹਿੰਦੇ।
ਠੀਕ ਠੀਕ ਹੈ।
ਕੰਟਰੋਲ ਰੂਮ ਤੋਂ ਮੈਸੇਜ ਆਇਆ, ਫੋਨ ਆਇਆ ਵੀ ਇਸ ਤਰ੍ਹਾਂ ਇੱਕ ਲੇਡੀਜ਼ ਆ ਜੋ ਕਿ ਇੱਥੇ ਨਾਲ ਨੇੜੇ ਦੂਸਰੇ ਪਲਾਈ ਰੋਡ 'ਤੇ ਆ ਨਾ ਪਈ ਆ ਬੇਹੋਸ਼। ਅਤੇ ਜਦੋਂ ਇੱਥੇ ਅਸੀਂ ਆ ਕੇ ਦੇਖਿਆ ਤਾਂ ਤਕਰੀਬਨ ਨਾਲ ਥੋੜ੍ਹੇ ਜਿਹੇ ਲੋਕਾਂ ਦਾ ਸਹਿਯੋਗ ਮਿਲਿਆ। ਉਹਨਾਂ ਨੇ ਭਾਜੀ ਉਹਨਾਂ ਦੇ ਸਹਿਯੋਗ ਨਾਲ ਜਦੋਂ ਦੇਖਿਆ ਤਾਂ ਲੜਕੀ ਦੇ ਆਪਣੇ ਬਾਂਹ 'ਤੇ ਔਰ ਆਪਣੀ ਗਰਦਨ 'ਤੇ ਜਿਹੜਾ ਕਿ ਕੋਈ ਚੀਜ਼ ਜਿੱਦਾਂ ਤਿੱਖੀ ਚੀਜ਼ ਮਾਰੀ ਹੋਈ ਸੀ ਜੀ। ਅਤੇ ਉਹਨੂੰ ਬਾਅਦ ਵਿੱਚ ਦਵਾ ਦਵ ਉਹਦਾ ਥੋੜ੍ਹਾ ਟਰੀਟਮੈਂਟ ਕਰਕੇ ਅਤੇ ਉਹਨੂੰ ਸਿਵਲ ਹੋਸਪਿਟਲ ਹੁਣ ਦਾਖਲ ਕਰਾਇਆ, ਜੋ ਹਾਲੇ ਜੇਰੇ ਇਲਾਜ ਆ। ਉਹ ਜੋ ਉਹਨਾਂ ਦਾ ਇੱਕ ਉਹਨਾਂ ਦੀ ਕਾਪੀ ਮਿਲੀ ਆ, ਜਿਨ੍ਹਾਂ ਦੇ ਉੱਤੇ ਉਹਨਾਂ ਨੇ ਆਪਣਾ ਨਾਂ ਲਕਸ਼ਮੀ ਲਿਖਿਆ ਆ ਵੀ ਮੇਰਾ ਨਾਂ ਲਕਸ਼ਮੀ ਆ, ਅਤੇ ਕਿਸੇ ਬੰਦੇ ਦੇ ਹੋਰ ਇੱਦਾਂ ਅਨਨੋਨ ਕੋਈ ਨਾਂ ਲਿਖੇ ਉਹਨਾਂ ਦੇ ਵੀ ਇਹਨਾਂ ਦੇ ਤੋਂ ਮੈਂ ਤੰਗ ਹੋ ਕੇ ਆਪਣਾ ਜਿਹੜਾ ਸੋ ਆਪਣੀ ਜੀਵਨ ਲੀਲਾ ਸਮਾਪਤ ਕਰ।
ਇਹ ਸਰ ਸੁਸਾਈਡ ਨੋਟ ਮਿਲਿਆ ਉਹਦੇ ਕੋਲੋਂ, ਕੁੜੀ ਕੋਲੋਂ?
ਹਾਂਜੀ, ਉਹਨਾਂ ਦੇ ਉੱਤੇ ਲਿਖਿਆ ਸੀ, ਸਟੈਂਡ ਕਾਪੀ 'ਤੇ ਲਿਖਿਆ ਜੀ ਉਹਨਾਂ ਨੇ।
ਤੇ ਹੋਰ ਕੀ ਕੀ ਚੀਜ਼ ਬਰਾਮਦ ਹੋਈ ਕੁੜੀ ਕੋਲੋਂ?
ਬਾਕੀ ਹੋਰ ਉਹਦੇ ਕੋਲ ਸੀਗਾ ਜਿੱਦਾਂ ਥੋੜ੍ਹੇ ਪੈਸੇ, ਗੋਲੀਆਂ ਸੀਗੀਆਂ ਇੱਕ ਵਾਰੀ ਫਰਨੈਲ ਦੀ ਆ, ਉਹਦੇ ਡਾਕਟਰ ਸਾਹਿਬ ਕੋਲੋਂ ਪੁੱਛਦੇ ਆ ਵੀ ਕਿਹੜੀ ਉਹ ਗੋਲੀ। ਅਤੇ ਬਾਕੀ ਉਹਨਾਂ ਦਾ ਹੁਣ ਟਰੀਟਮੈਂਟ ਚੱਲ ਰਹੀ ਆ।
ਤੇ ਕਿੱਥੇ ਦੇ ਰਹਿਣ ਵਾਲੀ ਹੈ ਕੁੜੀ, ਕੁਝ ਪਤਾ ਲੱਗਾ ਸਾਈਡ ਨੋਟ ਤੋਂ?
ਅਤੇ ਇਹਨਾਂ ਦਾ ਕੋਈ ਪ੍ਰੋਪਰ ਐਡਰੈਸ ਨਹੀਂ ਇਹਨਾਂ ਦਾ ਲਿਖਿਆ ਵੀ ਕਿੱਥੇ ਦੇ ਰਹਿਣ ਵਾਲੇ ਆ, ਅਤੇ ਵੈਸੇ ਇਹਨਾਂ ਦਾ ਨਾਂ ਉੱਦਾਂ ਲਿਖਿਆ ਵੀ ਮੈਂ ਲਕਸ਼ਮੀ ਆ।
ਕਿੰਨੀ ਕੁ ਉਮਰ ਲੱਗਦੀ ਸਰ ਇਹਨਾਂ ਦੀ?
ਉਮਰ ਤਾਂ ਏਜ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਮੇਰੇ ਖਿਆਲ 32 35 ਦੇ ਲਾਗੇ ਨਜ਼ਦੀਕ ਹੋਊਗੀ।
ਕੀ ਕਾਰਵਾਈ ਸਰ ਕੀਤੀ ਜਾ ਰਹੀ ਹੁਣ?
ਕਾਰਵਾਈ ਉਹਨਾਂ ਦਾ ਹੁਣ ਟ੍ਰੀਟਮੈਂਟ ਚੱਲ ਰਿਹਾ ਜੀ। ਇਹਨਾਂ ਦਾ ਪਤਾ ਕਰਕੇ ਤੇ ਸਿਟੀ ਤੋਂ ਜਿਹੜੇ ਆਈਓ ਆ ਗਏ ਆ, ਉਹ ਹੁਣ ਦੌਰਾਨੇ ਤਫਤੀਸ਼ ਜੋ ਵੀ ਗੱਲਬਾਤ ਸਾਹਮਣੇ ਆਉਂਦੀ ਆ ਤੇ ਉਹ ਕਾਰਵਾਈ।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।